ਵੀਡੀਓ ਨੂੰ ਅਖੀਰ ਤੱਕ ਸੁਣਿਓ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਮੀਰੀ ਪੀਰੀ ਦੇ ਮਾਲਕ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜੋ ਸ਼ਿਵਾਜੀ ਮਰਾਠਾ ਦੇ ਗੁਰੂ ਗੁਰੂ ਉਸਤਾਦ ਰਾਮਦਾਸ ਜੀ ਨਾਲ ਮੁਲਾਕਾਤ ਕਰਦੇ ਹਨ, ਉਸ ਵੇਲੇ ਦਾ ਪ੍ਰਸੰਗ ਇਸ ਤਰ੍ਹਾਂ ਹੈ। ਸੱਚੇ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸਮਰੱਥ ਰਾਮਦਾਸ ਜੋ ਸ਼ਿਵਾਜੀ ਮਰਾਠਾ ਦੇ ਗੁਰੂ ਸਨ, ਉਹਨਾਂ ਦਾ ਮਿਲਾਪ ਨਾਨਕ ਮੱਤੇ ਸਾਹਿਬ ਹੋਇਆ, ਜੋ ਗੁਰੂ ਨਾਨਕ ਪਾਤਸ਼ਾਹ ਦੀ ਪਵਿੱਤਰ ਚਰਨ ਛੋਹ ਧਰਤੀ ਹੈ। ਸਮਰੱਥ ਰਾਮਦਾਸ ਜੀ ਨੇ ਮਹਾਰਾਜ ਜੀ ਨੂੰ ਕਿਹਾ, ਸ੍ਰੀ ਗੁਰੂ ਨਾਨਕ ਦੇਵ ਜਗਤ ਗੁਰੂ ਇੱਕ ਤਿਆਗੀ ਸਾਧੂ ਸਨ, ਇੱਕ ਸੰਤ ਸਨ ਜਿਨ੍ਹਾਂ ਨੇ ਸੰਸਾਰ ਨੂੰ ਤਿਆਗ ਦਿੱਤਾ ਸੀ। ਤੁਸੀਂ ਫੌਜ ਅਤੇ ਘੋੜੇ ਰੱਖੇ ਹੋਏ ਨੇ, ਤੁਸੀਂ ਆਪਣੇ ਆਪ ਨੂੰ ਸੱਚਾ ਪਾਤਸ਼ਾਹ, ਸੱਚਾ ਪਾਤਸ਼ਾਹ ਕਹਿ ਕੇ ਸੰਬੋਧਿਤ ਹੋਣ ਦਿੰਦੇ ਹੋ। ਤੁਸੀਂ ਕਿਸ ਤਰ੍ਹਾਂ ਦੇ ਸਾਧੂ ਹੋ? ਇਹ ਵਿਚਾਰ ਸੁਣਦੇ ਹੀ ਸੱਚੇ ਪਾਤਸ਼ਾਹ ਜੀ ਨੇ ਰਾਮਦਾਸ ਨੂੰ ਆਖਿਆ, ਗੁਰ ਹਰਗੋਬਿੰਦ ਕਹਿਆ ਬਾਤਨ ਫਕੀਰੀ ਜ਼ਾਹਰ, ਅਮੀਰੀ ਸ਼ਸਤਰ ਗਰੀਬ ਕੀ ਰੱਖਿਆ, ਜਰਵਾਣੇ ਕੀ ਭਖਿਆ। ਬਾਬਾ ਨਾਨਕ ਨੇ ਸੰਸਾਰ ਨਹੀਂ ਸੀ ਤਿਆਗਿਆ, ਮਾਇਆ ਤਿਆਗੀ ਸੀ। ਜਦੋਂ ਗੁਰੂ ਸਾਹਿਬ ਨੇ ਇਹ ਬਚਨ ਸਮਰੱਥ ਰਾਮਦਾਸ ਨੂੰ ਸੁਣਾਏ ਤਾਂ ਉਹਨਾਂ ਨੇ ਕਿਹਾ, ਧੰਨ ਹੋ ਗੁਰੂਦੇਵ, ਧੰਨ ਹੋ ਤੁਸੀਂ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ। ਪਾਤਸ਼ਾਹ ਜੀ ਨੇ ਸਮਰੱਥ ਰਾਮਦਾਸ ਤੋਂ ਖੁਸ਼ ਹੋ ਕੇ ਉਸ ਨੂੰ ਆਪਣੀ ਇੱਕ ਸ਼੍ਰੀ ਸਾਹਿਬ ਭੇਟਾ ਕੀਤੀ, ਜੋ ਬਾਅਦ ਵਿੱਚ ਸਮਰੱਥ ਰਾਮਦਾਸ ਨੇ ਆਪਣੇ ਸ਼ਾਗਿਰਦ ਸ਼ਿਵਾਜੀ ਮਰਾਠਾ ਨੂੰ ਭੇਟਾ ਕੀਤੀ, ਜਿਸ ਕਰਕੇ ਹੀ ਸ਼ਿਵਾਜੀ ਵਿੱਚ ਵੀਰ ਰਸ ਤੇ ਚੰਡੀ ਦਾ ਪ੍ਰਤੱਖ ਪਹਿਰਾ ਰਹਿੰਦਾ ਸੀ। ਉਸੇ ਬਲ ਨਾਲ ਉਸਨੇ ਮੁਗਲਾਂ ਨਾਲ ਜੰਗ ਜਾਰੀ ਰੱਖੀ ਸੀ। ਸਮਰੱਥ ਰਾਮਦਾਸ ਜੀ ਨੇ ਵੀ ਪਾਤਸ਼ਾਹ ਨੂੰ ਤੋਹਫੇ ਵਜੋਂ ਇੱਕ ਮਜੀਠੀ ਰੰਗ ਦਾ ਚੋਲਾ ਦਿੱਤਾ, ਭਾਵ ਭਗਵੇਂ ਰੰਗ ਦਾ ਚੋਲਾ ਦਿੱਤਾ, ਕਿਉਂਕਿ ਸਮਰੱਥ ਰਾਮਦਾਸ ਭਗਵੇਂ ਰੰਗ ਦੇ ਕੱਪੜੇ ਪਹਿਨਦੇ ਸਨ। ਤਦ ਮਹਾਰਾਜ ਜੀ ਨੇ ਕਿਹਾ, ਰਾਮਦਾਸ, ਅਸੀਂ ਛਤਰੀ ਵਰਣ ਦੇ ਮੋਢੀ ਹਾਂ, ਤੁਹਾਡਾ ਚੋਲਾ ਬੈਰਾਗੀਆਂ ਦੇ ਪਹਿਰਨ ਵਾਲਾ ਹੈ, ਫਿਰ ਵੀ ਤੁਹਾਡੀ ਸੇਵਾ ਤੇ ਪਿਆਰ ਨੂੰ ਵੇਖ ਕੇ ਅਸੀਂ ਇਹ ਭੇਟਾ ਸਵੀਕਾਰ ਕਰਦੇ ਹਾਂ। ਗੁਰੂ ਸਾਹਿਬ ਨੇ ਉਹ ਮਜੀਠੀ ਰੰਗ ਦਾ ਚੋਲਾ, ਭਗਵੇਂ ਰੰਗ ਦਾ ਚੋਲਾ ਆਪਣੇ ਉਦਾਸੀ ਸੇਵਕ ਗੁਰਦਾਸ ਦੱਖਣੀ ਜੀ ਨੂੰ ਬਖਸ਼ਿਸ਼ ਕੀਤਾ, ਜੋ ਨਾਨਕ ਮੱਤੇ ਸਾਹਿਬ ਸੇਵਾ ਕਰਿਆ ਕਰਦੇ ਸਨ। ਉਸ ਦਿਨ ਤੋਂ ਹੀ ਮਜੀਠੀ ਰੰਗ ਗੁਰੂ ਘਰ ਵਿੱਚ ਪ੍ਰਵਾਨ ਹੋਇਆ। ਤਾਂ ਕਰਕੇ ਉਦਾਸੀ ਅਤੇ ਨਿਰਮਲੇ ਸੰਤ ਭਗਵੇਂ ਰੰਗ ਦਾ ਬਸਤਰ ਦਾ ਪਹਿਰਾ ਜ਼ਿਆਦਾ ਕਰਦੇ ਹਨ। ਇਹ ਰੰਗ ਬੈਰਾਗ ਦਾ ਪ੍ਰਤੀਕ ਹੈ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਅਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਨੂੰ ਔਨ ਕਰ ਦਿਓ ਤਾਂ ਜੋ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ।